Sarbjit sangrurvi ਦੀ ਰਚਨਾ। ਮੈਨੂੰ ਪੈਂਦੇ ਰਹਿਣ ਭੁਲੇਖੇ ਅਕਸਰ ਤੇਰੇ ਨੀ, ਮੈਨੂੰ ਪੈਂਦੇ ਰਹਿਣ ਭੁਲੇਖੇ ਅਕਸਰ ਤੇਰੇ ਨੀ। ਜਦੋਂ ਤੇਰੇ ਚਿਹਰੇ ਜਿਹਾ ਚਿਹਰਾ, ਜਦੋਂ ਤੇਰੇ ਚਿਹਰੇ ਜਿਹਾ ਚਿਹਰਾ ਨਜ਼ਰ ਮੈਨੂੰ ਆਵੇ, ਜਦੋਂ ਤੇਰੇ ਚਿਹਰੇ ਜਿਹਾ ਚਿਹਰਾ ਨਜ਼ਰ ਮੈਨੂੰ ਆਵੇ। ਕਰਦਾ ਕੋਸ਼ਿਸ਼ ਕਈ ਵਾਰੀ ਤੈਨੂੰ ਭੁੱਲ ਜਾਵਣ ਦੀ, ਕਰਦਾ ਕੋਸ਼ਿਸ਼ ਕਈ ਵਾਰੀ ਤੈਨੂੰ ਭੁੱਲ ਜਾਵਣ ਦੀ। ਦੱਸ ਕੀ ਕਰਾਂ ਉਸ ਵੇਲੇ ਜਦ ਯਾਦ ਤੇਰੀ ਦਿਲ ਗਲੀ ਫੇਰਾ ਪਾਵੇ। ਦੱਸ ਕੀ ਕਰਾਂ ਉਸ ਵੇਲੇ ਜਦੋਂ ਯਾਦ ਤੇਰੀ ਦਿਲ ਗਲੀ ਫੇਰਾ ਪਾਵੇ।